ਸਤਿ ਸ਼੍ਰੀ ਅਕਾਲ ਜੀ। ਮੋਹਨ ਸਿੰਘ ਦੇ ਘਰ ਅੱਜ ਮਹਿਮਾਨਾਂ ਦਾ ਤਾਂਤਾ ਲੱਗਾ ਹੋਇਆ ਸੀ, ਜਿਨ੍ਹਾਂ ਨੇ ਲਗਾਤਾਰ 35 ਸਾਲ ਤੱਕ ਸਰਕਾਰੀ ਮਹਿਕਮੇ ਵਿੱਚ ਆਪਣੀ ਸੇਵਾ ਨਿਭਾਈ ਸੀ। ਅੱਜ ਉਹ ਰਿਟਾਇਰ ਹੋਣ ਜਾ ਰਹੇ ਸੀ। ਰਿਟਾਇਰਮੈਂਟ ਦੀ ਪਾਰਟੀ ਸੀ। ਸਾਰੇ ਰਿਸ਼ਤੇਦਾਰ ਤੇ ਕਰੀਬੀ ਦੋਸਤਾਂ ਨੂੰ ਬੁਲਾਇਆ ਗਿਆ ਸੀ। "ਆਜੀ ਕਿੱਥੇ ਹੋ ਜੀ? ਕਿੱਥੇ ਗਏ ਤੁਸੀਂ?" ਗੁਰਮੀਤ ਕੌਰ ਬੋਲੀ ਤੇ ਮੋਹਨ ਸਿੰਘ ਨੂੰ ਲੱਭਦੇ ਹੋਏ ਆਪਣੇ ਕਮਰੇ ਵਿੱਚ ਆ ਗਈ। "ਤੁਸੀਂ ਇੱਥੇ ਖੜ੍ਹੇ ਹੋ, ਉਧਰ ਪਾਰਟੀ 'ਚ ਸਾਰੇ ਮਹਿਮਾਨ ਤੁਹਾਡੇ ਬਾਰੇ ਪੁੱਛਦੇ ਆ, ਇੱਥੇ ਤੁਸੀਂ ਆਪਣੀਆਂ ਸੋਚਾਂ 'ਚ ਗਵਾਚੇ ਹੋਏ ਹੋ।" ਗੁਰਮੀਤ ਕੌਰ ਨੇ ਜਿਵੇਂ ਹੀ ਮੋਹਨ ਸਿੰਘ ਵੱਲ ਵੇਖਿਆ ਤਾਂ ਉਹਨਾਂ ਦੇ ਚਿਹਰੇ 'ਤੇ ਦਰਦ ਦੀਆਂ ਰੇਖਾਵਾਂ ਨੂੰ ਤੁਰੰਤ ਪੜ੍ਹ ਲਿਆ ਤੇ ਪੁੱਛਿਆ, "ਕੀ ਹੋਇਆ ਜੀ? ਕੋਈ ਗੱਲ ਹੋ ਗਈ? ਇੰਨਾ ਪਰੇਸ਼ਾਨ ਤਾਂ ਮੈਂ ਪਿਛਲੇ 35 ਸਾਲਾਂ 'ਚ ਤੁਹਾਨੂੰ ਕਦੀ ਨਹੀਂ ਵੇਖਿਆ।" ਗੁਰਮੀਤ ਕੁਰੇ, ਸੋਚ ਰਿਹਾ ਹਾਂ ਰਿਟਾਇਰਮੈਂਟ ਤੋਂ ਬਾਅਦ ਮੇਰੀ ਜ਼ਿੰਦਗੀ ਕਿਹੋ ਜਿਹੀ ਹੋਵੇਗੀ। ਹੁਣ ਤਾਂ ਇਹ ਘਰ ਜਿੱਥੇ ਜ਼ਿੰਦਗੀ ਦੇ 35 ਸਾਲ ਗੁਜ਼ਾਰੇ ਸੀ, ਉਹ ਵੀ ਖਾਲੀ ਕਰਨਾ ਪਊਗਾ। ਪਤਾ ਨਹੀਂ ਕਿੰਨੀਆਂ ਯਾਦਾਂ ਜੁੜੀਆਂ ਸੀ ਇਸ ਘਰ ਦੇ ਨਾਲ ਮੇਰੀਆਂ। ਜ਼ਿੰਦਗੀ ਵਿੱਚ ਨਾ ਜਾਣੇ ਕਿੰਨੇ ਸੁੱਖ ਦੁੱਖ ਭਰੇ ਪਲ ਇਸ ਮਕਾਨ ਵਿੱਚ ਕੱਟੇ ਸੀ। ਹੁਣ ਤਾਂ ਇਸ ਘਰ ਨੂੰ ਅੱਖਾਂ ਭਰ ਕੇ ਵੇਖ ਲੈਣ ਦੇ ਮੈਨੂੰ। ਇੰਨੇ ਨੂੰ ਪਿਛਲੇ ਦਿਨਾਂ ਦੇ ਹੱਸਦੇ ਖਿੜਖਿੜਾਉਂਦੇ ਪਰਿਵਾਰਾਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗਦੀਆਂ ਹਨ। ਇੱਕ ਠੰਡਾ ਸਾਹ ਲੈਂਦੇ ਹੋਏ ਮੋਹਨ ਸਿੰਘ ਨੇ ਉਦਾਸੀ ਭਰੇ ਲਫ਼ਜ਼ਾਂ ਵਿੱਚ ਕਿਹਾ ਤਾਂ ਗੁਰਮੀਤ ਕੌਰ ਖੁਸ਼ੀ ਵਿੱਚ ਬੋਲੀ, "ਜੀ ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਹੁਣ ਬੇਟਾ ਬਹੂ ਤੁਹਾਡੀ ਸੇਵਾ ਕਰਨਗੇ ਤੇ ਪੋਤਾ ਪੋਤੀ ਵੀ ਆਪਣਾ ਦਿਲ ਲੱਗਾ ਰਹੂਗਾ। ਦਿਨ ਕਿਵੇਂ ਨਿਕਲ ਜਾਣਗੇ ਪਤਾ ਨਹੀਂ ਲੱਗਣਾ।" ਮੋਹਨ ਸਿੰਘ ਤੇ ਗੁਰਮੀਤ ਕੌਰ ਦੇ ਦੋ ਬੇਟੇ ਤੇ ਇੱਕ ਬੇਟੀ ਸੀ। ਉਹਨਾਂ ਦਾ ਵੱਡਾ ਬੇਟਾ ਮਨਿੰਦਰ ਜਿਹੜਾ ਵਿਆਹਿਆ ਹੋਇਆ ਸੀ ਤੇ ਦੂਜਾ ਬੇਟਾ ਹਰਦੀਪ ਅਜੇ ਕੁਆਰਾ ਸੀ ਤੇ ਬੇਟੀ ਅਨੂ ਦਾ ਵਿਆਹ ਇੱਕ ਵਧੀਆ ਪਰਿਵਾਰ ਵਿੱਚ ਕਰਕੇ ਗੁਰਮੀਤ ਕੌਰ ਤੇ ਮੋਹਨ ਸਿੰਘ ਉਹਦੀ ਜ਼ਿੰਮੇਵਾਰੀ ਤੋਂ ਮੁਕਤ ਹੋ ਚੁੱਕੇ ਸੀ। ਆਪਣੇ ਮਾਂ-ਬਾਪ ਨੂੰ ਲੱਭਦੇ ਹੋਏ ਵੱਡਾ ਮੁੰਡਾ ਮਨਿੰਦਰ ਵੀ ਉੱਥੇ ਪਹੁੰਚ ਗਿਆ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਕਹਿਣ ਲੱਗਾ, "ਪਾਪਾ, ਰਿਟਾਇਰਮੈਂਟ ਵਿੱਚ ਪਰੇਸ਼ਾਨ ਹੋਣ ਵਾਲੀ ਭਲਾ ਕਿਹੜੀ ਗੱਲ ਹੈ? ਰਿਟਾਇਰਮੈਂਟ ਤੋਂ ਬਾਅਦ ਤੁਸੀਂ ਆਪਣੇ ਬੇਟੇ ਬਹੂ ਪੋਤੇ ਪੋਤੀ ਦੇ ਨਾਲ ਰਿਹੋ, ਜੋ ਤੁਹਾਡਾ ਮਨ ਕਰੇ ਉਹ ਕਰਿਓ। ਹੁਣ ਤਾਂ ਤੁਹਾਡੇ ਆਰਾਮ ਕਰਨ ਦੇ ਦਿਨ ਹਨ, ਆਖਿਰ ਦੋ ਦੋ ਬੇਟੇ ਹਨ ਤੁਹਾਡੇ।" ਫਿਰ ਗੁਰਮੀਤ ਕੌਰ ਬੋਲੀ, "ਇਹੋ ਤਾਂ ਮੈਂ ਇਹਨਾਂ ਨੂੰ ਕਹਿ ਰਹੀ ਸੀ, ਪਰ ਇਹ ਆ ਕੇ ਬਿਨਾਂ ਸਿਰ ਪੈਰ ਦੇ ਚਿੰਤਾ ਕਰੀ ਜਾਂਦੇ ਨੇ।" ਅਜੇ ਇਹ ਸਾਰੀਆਂ ਗੱਲਾਂ ਚੱਲ ਹੀ ਰਹੀਆਂ ਸੀ ਕਿ ਛੋਟਾ ਮੁੰਡਾ ਹਰਦੀਪ ਆਪਣੇ ਮਾਂ-ਪਿਓ ਦੇ ਕੋਲ ਆਇਆ ਤੇ ਬੋਲਿਆ, "ਪਾਪਾ, ਅੱਜ ਇੱਕ ਸਰਪ੍ਰਾਈਜ਼ ਮੈਂ ਵੀ ਤੁਹਾਨੂੰ ਦੇਣਾ ਚਾਹੁੰਦਾ ਹਾਂ ਤੁਹਾਡੀ ਰਿਟਾਇਰਮੈਂਟ 'ਤੇ।" "ਅੱਛਾ, ਤਾਂ ਦੱਸ ਕੀ ਸਰਪ੍ਰਾਈਜ਼ ਹੈ?"
ਤੈਨੂੰ ਕੋਈ ਹੋਰ ਵਧੀਆ ਨੌਕਰੀ ਮਿਲ ਗਈ ਆ? ਨਹੀਂ ਪਾਪਾ, ਦਰਅਸਲ ਮੈਨੂੰ ਇੱਕ ਕੁੜੀ ਪਸੰਦ ਆ ਗਈ ਹੈ ਜਿਹਦੇ ਨਾਲ ਮੈਂ ਵਿਆਹ ਕਰਨਾ ਚਾਹੁੰਦਾ ਹਾਂ, ਹਰਦੀਪ ਬੋਲਿਆ। ਮੁੰਡੇ ਦੀ ਇਹ ਗੱਲ ਸੁਣ ਕੇ ਮੋਹਨ ਸਿੰਘ ਚੌਂਕ ਗਏ। ਉਹਨਾਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਸੀ ਹੋ ਰਿਹਾ। ਇੰਨੇ ਨੂੰ ਮਾਂ ਗੁਰਮੀਤ ਕੌਰ, ਜੋ ਕਿ ਉਹਨਾਂ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋ ਗਈ, ਪੁੱਛਣ ਲੱਗੀ, ਕੌਣ ਆ, ਕਿੱਥੇ ਰਹਿੰਦੀ ਆ, ਕੀ ਨਾਮ ਆ? ਸਵਾਲਾਂ ਦੀ ਝੜੀ ਲਾ ਦਿੱਤੀ ਗੁਰਮੀਤ ਕੌਰ ਨੇ। ਮੰਮੀ ਸਾਹ ਤਾਂ ਲੈ ਲਾ, ਸਾਰਾ ਕੁਝ ਦੱਸਦਾ ਆ। ਅਮਨ ਨਾਂ ਆ ਉਹਦਾ, ਮੇਰੇ ਨਾਲ ਹੀ MBA ਕਰਦੀ ਸੀ। ਹੌਲੀ ਹੌਲੀ ਸਾਡੀ ਗੱਲਬਾਤ ਹੋਈ ਤੇ ਗੱਲਬਾਤ ਕਰਦਿਆਂ ਹੀ ਪਿਆਰ ਹੋ ਗਿਆ, ਪਤਾ ਨਹੀਂ ਲੱਗਾ। ਮੋਹਨ ਸਿੰਘ ਜੀ ਮੁੰਡੇ ਦੀਆਂ ਗੱਲਾਂ ਤੋਂ ਬਿਲਕੁਲ ਵੀ ਖੁਸ਼ ਨਜ਼ਰ ਨਹੀਂ ਆ ਰਹੇ ਸੀ। ਫਿਰ ਵੀ ਗੁਰਮੀਤ ਕੌਰ ਦੀ ਖੁਸ਼ੀ ਵੇਖਦੇ ਹੋਏ ਉਹਨਾਂ ਨੇ ਆਪਣੇ ਗੁੱਸੇ ਨੂੰ ਕਾਬੂ ਵਿੱਚ ਰੱਖਿਆ। ਇੰਨੇ ਨੂੰ ਹਰਦੀਪ ਨੇ ਇੱਕ ਹੋਰ ਤੀਰ ਛੱਡ ਦਿੱਤਾ, ਮਾਂ, ਪਰ ਕੁੜੀ ਵਾਲਿਆਂ ਦੀ ਇੱਕ ਛੋਟੀ ਜਿਹੀ ਸ਼ਰਤ ਹੈ। ਸ਼ਰਤ ਦਾ ਨਾਂ ਸੁਣ ਕੇ ਗੁਰਮੀਤ ਕੌਰ ਚੌਂਕ ਗਈ। ਸ਼ਰਤ? ਭਲਾ ਵਿਆਹ ਕਰਨ ਵਿੱਚ ਕਿਹੜੀ ਸ਼ਰਤ? ਮਾਂ, ਉਹ ਦਰਅਸਲ ਅਮਨ ਦੇ ਮਾਂ-ਪਿਓ ਦੀ ਸ਼ਰਤ ਇਹ ਆ ਕਿ ਉਹ ਸਾਡੇ ਵਿਆਹ ਲਈ ਫਿਰ ਹੀ ਤਿਆਰ ਹੋਣਗੇ ਜੇ ਮੈਂ ਉਹਨਾਂ ਦੇ ਘਰ ਘਰ ਜਵਾਈ ਬਣ ਕੇ ਰਹੂੰਗਾ ਤਾਂ। ਇਹ ਸੁਣ ਕੇ ਹੀ ਗੁਰਮੀਤ ਕੌਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉੱਚੀ ਆਵਾਜ਼ ਵਿੱਚ ਬੋਲੀ, ਇਵੇਂ ਹਰਗਜ਼ ਨਹੀਂ ਹੋਣਾ। ਫਿਰ ਅਗਲੇ ਹੀ ਪਲ ਗੁਰਮੀਤ ਕੌਰ ਆਪਣੇ ਗੁੱਸੇ ਨੂੰ ਬੜੀ ਮੁਸ਼ਕਲ ਨਾਲ ਦੱਬਦੇ ਹੋਏ ਬੋਲੀ, ਸਮਝਣ ਦੀ ਕੋਸ਼ਿਸ਼ ਕਰ ਪੁੱਤ, ਇਵੇਂ ਕਰਕੇ ਉਹ ਕੁੜੀ ਤੇ ਉਹਦਾ ਪਰਿਵਾਰ ਤੈਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ। ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ। ਘਰ ਜਵਾਈ ਬਣਨ 'ਚ ਕੀ ਹਰਜ ਹੈ? ਇਹ ਤਾਂ ਇੱਕ ਛੋਟੀ ਜਿਹੀ ਗੱਲ ਹੈ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੇ ਹਾਂ ਤਾਂ ਫਿਰ ਅਸੀਂ ਇੱਥੇ ਇਕੱਠੇ ਰਹੀਏ ਜਾਂ ਉੱਥੇ, ਕੀ ਫਰਕ ਪੈਂਦਾ ਆ? ਜ਼ਿੰਦਗੀ ਤਾਂ ਅਸੀਂ ਜਿਊਣੀ ਆ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਮੋਹਨ ਸਿੰਘ ਜੀ ਗੁੱਸੇ ਨਾਲ ਉੱਠ ਕੇ ਖੜ੍ਹੇ ਹੋ ਗਏ ਤੇ ਹਰਦੀਪ ਦੀ ਗੱਲ੍ਹ 'ਤੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ ਕਿ ਤੈਨੂੰ ਇਹ ਛੋਟੀ ਜਿਹੀ ਸ਼ਰਤ ਲੱਗਦੀ ਆ? ਨਲਾਇਕਾ, ਇਹ ਦੱਸ ਸਾਡੀ ਪਰਵਰਿਸ਼ ਵਿੱਚ ਕਿੱਥੇ ਕਮੀ ਰਹਿ ਗਈ ਸੀ? ਹਜੇ 4 ਦਿਨ ਹੋਏ ਤੈਨੂੰ ਤੇ ਉਸ ਕੁੜੀ ਨੂੰ ਮਿਲੇ ਹੋਏ ਕਿ ਮਾਂ ਪਿਓ ਤੋਂ ਵੀ ਵੱਧ ਕੇ ਹੋ ਗਈ ਉਹ ਤੇਰੇ ਲਈ। ਜਿਹੜੀ ਮਾਂ ਨੇ ਤੈਨੂੰ ਜਨਮ ਦਿੱਤਾ, ਜਿਹੜੇ ਪਿਓ ਦੀ ਗੋਦ ਵਿੱਚ ਤੂੰ ਖੇਡਿਆ, ਆਪਣੀਆਂ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰਕੇ ਤੇਰੀ ਹਰ ਇੱਕ ਜ਼ਰੂਰਤ ਦਾ ਖਿਆਲ ਰੱਖਿਆ, ਜਿਨ੍ਹਾਂ ਕੋਲੋਂ ਇੱਕ ਪਲ ਵੀ ਦੂਰ ਰਹਿਣਾ ਤੈਨੂੰ ਗਵਾਰਾ ਨਹੀਂ ਸੀ, ਅੱਜ ਇੱਕ ਕੁੜੀ ਲਈ ਉਹਨਾਂ ਨੂੰ ਛੱਡ ਕੇ ਜਾ ਰਿਹਾ ਏਂ। ਹੋਣ ਵਾਲੇ ਸੱਸ ਸਹੁਰੇ ਕੀ ਸਕੇ ਮਾਂ ਪਿਓ ਤੋਂ ਵੱਧ ਕੇ ਹੋ ਗਏ ਤੇਰੇ ਲਈ? ਇਹ ਕੀ ਕਰ ਰਹੇ ਹੋ ਜੀ ਤੁਸੀਂ? ਜਵਾਨ ਮੁੰਡੇ 'ਤੇ ਕੋਈ ਹੱਥ ਚੁੱਕਦਾ ਆ ਭਲਾ? ਗੁਰਮੀਤ ਕੌਰ ਮੋਹਨ ਸਿੰਘ ਦਾ ਹੱਥ ਫੜਦੇ ਹੋਏ ਬੋਲੀ। ਪਿਓ ਦਾ ਗੁੱਸਾ ਵੇਖ ਕੇ ਹਰਦੀਪ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਤੁਸੀਂ ਚਾਹੇ ਜੋ ਮਰਜ਼ੀ ਕਹੋ, ਮੈਂ ਵਿਆਹ ਕਰੂੰਗਾ ਤਾਂ ਸਿਰਫ ਅਮਨ ਨਾਲ, ਚਾਹੇ ਤੁਹਾਡੀ ਮਰਜ਼ੀ ਹੋਵੇ ਜਾਂ ਨਾ ਹੋਵੇ। ਉੱਚੀ ਆਵਾਜ਼ ਵਿੱਚ ਬੋਲਦਾ ਹੋਇਆ ਹਰਦੀਪ ਘਰੋਂ ਬਾਹਰ ਨਿਕਲ ਗਿਆ। ਮੋਹਨ ਸਿੰਘ ਜੀ ਆਪਣਾ ਸਿਰ ਫੜ ਕੇ ਬਹਿ ਗਏ।
ਹੇ ਪਰਮਾਤਮਾ, ਇੰਨੇ ਖਾਸ ਦਿਨ ਤੇ ਇਹ ਤੋਹਫ਼ਾ ਦਿੱਤਾ ਮੈਨੂੰ ਮੇਰੇ ਮੁੰਡੇ ਨੇ। ਜ਼ਿੰਦਗੀ ਵਿੱਚ ਇਹ ਦਿਨ ਵੀ ਕਦੀ ਵੇਖਣਾ ਪਊਗਾ, ਇਹ ਤਾਂ ਮੈਂ ਕਦੀ ਸੋਚਿਆ ਹੀ ਨਹੀਂ ਸੀ। ਮੁੰਡੇ ਦੇ ਵਿਆਹ ਤੋਂ ਅੰਦਰ ਤੱਕ ਹਿੱਲ ਚੁੱਕੇ ਸੀ ਮੋਹਨ ਸਿੰਘ ਜੀ। ਮੋਹਨ ਸਿੰਘ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ। ਖੈਰ, ਕੁਝ ਦਿਨ ਬੀਤੇ ਤਾਂ ਮੋਹਨ ਸਿੰਘ ਦੀ ਚਿੰਤਾ ਵਧਣ ਲੱਗੀ, ਕਿਉਂਕਿ ਹੁਣ ਘਰ ਖਾਲੀ ਕਰਨ ਦਾ ਸਮਾਂ ਨਜ਼ਦੀਕ ਆ ਰਿਹਾ ਸੀ। ਉਦੋਂ ਹੀ ਇੱਕ ਦਿਨ ਮੋਹਨ ਸਿੰਘ ਦੇ ਘਰ ਇੱਕ ਕੋਰੀਅਰ ਵਾਲਾ ਆਇਆ, ਜਿਹੜਾ ਵੱਡੇ ਮੁੰਡੇ ਮਨਿੰਦਰ ਦੇ ਨਾਮ ਤੇ ਸੀ। ਗੁਰਮੀਤ ਕੌਰ ਨੇ ਕੋਰੀਅਰ ਫੜ ਲਿਆ ਤੇ ਖੁਸ਼ੀ ਨਾਲ ਉਹਨੂੰ ਖੋਲ੍ਹ ਕੇ ਵੇਖਿਆ ਤਾਂ ਉਹਦੇ ਵਿੱਚੋਂ ਇੱਕ ਖੱਤ ਨਿਕਲਿਆ। ਪਰ ਖੱਤ ਪੜ੍ਹਦਿਆਂ ਹੀ ਗੁਰਮੀਤ ਕੌਰ ਜੀ ਹੈਰਾਨ ਰਹਿ ਗਏ। ਉਹਨਾਂ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਉਦੋਂ ਹੀ ਮੋਹਨ ਸਿੰਘ ਆਪਣੇ ਕਮਰੇ ਤੋਂ ਬਾਹਰ ਨਿਕਲ ਕੇ ਆਏ ਤੇ ਗੁਰਮੀਤ ਕੌਰ ਨੂੰ ਉਹਦੀ ਹੈਰਾਨੀ ਦਾ ਕਾਰਨ ਪੁੱਛਣ ਲੱਗੇ ਤਾਂ ਗੁਰਮੀਤ ਕੌਰ ਨੇ ਉਹਨਾਂ ਨੂੰ ਉਹ ਖੱਤ ਫੜਾ ਦਿੱਤਾ। ਖੱਤ ਪੜ੍ਹਦੇ ਹੀ ਜਿਵੇਂ ਮੋਹਨ ਸਿੰਘ ਦੇ ਦਰਦ ਦਾ ਟਿਕਾਣਾ ਨਾ ਰਿਹਾ। ਬਿਨਾਂ ਅੱਖ ਝਮੱਕੇ ਉਹ ਖੱਤ ਵੱਲ ਵੇਖਦੇ ਰਹਿ ਗਏ। ਆਪਣੇ ਦੁੱਖ ਤੇ ਦਰਦ ਨੂੰ ਦਿਲ ਵਿੱਚ ਦਬਾਉਂਦੇ ਹੋਏ ਗੁਰਮੀਤ ਕੌਰ ਬੋਲੀ, ਤੁਹਾਡੇ ਪੁੱਤ ਦੀ ਵਿਦੇਸ਼ ਨੌਕਰੀ ਲੱਗ ਗਈ ਹੈ। ਹੁਣ ਉਹ ਵੀ ਦੂਰ ਚਲਾ ਜਾਊਗਾ ਸਾਡੇ ਕੋਲੋਂ ਹਮੇਸ਼ਾ ਹਮੇਸ਼ਾ ਲਈ। ਚਲੋ ਵਧੀਆ ਹੀ ਆ, ਗੁਰਮੀਤ ਕੌਰੇ ਤਰੱਕੀ ਦੀ ਰਾਹ ਤੇ ਆ ਸਾਡਾ ਹੋਣਹਾਰ ਪੁੱਤ। ਭਰੇ ਗਲੇ ਨਾਲ ਮੋਹਨ ਸਿੰਘ ਆਪਣੀ ਪਤਨੀ ਨੂੰ ਦਿਲਾਸਾ ਦਿੰਦੇ ਹੋਏ ਬੋਲੇ। ਅਜੇ ਇੱਕ ਬੇਟੇ ਦੇ ਦੁਆਰਾ ਦਿੱਤੇ ਗਏ ਜ਼ਖਮ ਨਹੀਂ ਭਰੇ ਸੀ ਮੋਹਨ ਸਿੰਘ ਤੇ ਗੁਰਮੀਤ ਕੌਰ ਦੇ। ਇੰਨੇ ਨੂੰ ਵੱਡੇ ਮੁੰਡੇ ਦੀ ਵਿਦੇਸ਼ ਵਿੱਚ ਨੌਕਰੀ ਦੀ ਗੱਲ ਪਤਾ ਲੱਗਣ ਨਾਲ ਦੋਵੇਂ ਅੰਦਰੋਂ ਟੁੱਟ ਚੁੱਕੇ ਸੀ। ਮੋਹਨ ਸਿੰਘ ਸੋਚਦੇ ਸੋਚਦੇ ਪਿਛਲੀਆਂ ਯਾਦਾਂ ਵਿੱਚ ਡੁੱਬ ਗਏ। ਉਹਨਾਂ ਨੇ ਆਪਣੇ ਤਿੰਨਾਂ ਬੱਚਿਆਂ ਨੂੰ ਆਪਣੀ ਇਮਾਨਦਾਰੀ ਦੀ ਨੌਕਰੀ ਤੇ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਸੀ ਤੇ ਇਸ ਕਾਬਲ ਬਣਾਇਆ ਸੀ ਕਿ ਅੱਜ ਦੋਵੇਂ ਵਧੀਆ ਕੰਪਨੀ ਵਿੱਚ ਉੱਚੇ ਉੱਚੇ ਪਦ ਤੇ ਨੌਕਰੀ ਕਰਦੇ ਆ ਤੇ ਬੇਟੀ ਦਾ ਵਿਆਹ ਵੀ ਇੱਕ ਵਧੀਆ ਘਰ ਵਿੱਚ ਹੋ ਚੁੱਕਿਆ ਹੈ। ਹਰਦੀਪ ਤਾਂ ਪਹਿਲਾਂ ਹੀ ਇੰਨੇ ਜ਼ਖਮ ਦੇ ਚੁੱਕਾ ਹੈ ਸਾਨੂੰ, ਪਰ ਵੱਡਾ ਪੁੱਤ ਵੀ ਸਾਨੂੰ ਛੱਡ ਕੇ ਚਲਾ ਜਾਊਗਾ ਤਾਂ ਆਪਾਂ, ਦਿਲ ਵਿੱਚ ਦਰਦ ਦੇ ਨਾਲ ਗੁਰਮੀਤ ਕੌਰ ਬੋਲੀ। ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗੇ। ਪੁੱਤ, ਸਾਨੂੰ ਤੇਰੇ ਕੋਲੋਂ ਇਹ ਉਮੀਦ ਨਹੀਂ ਸੀ। ਤੂੰ ਇੱਕ ਵਾਰ ਵੀ ਸਾਡੇ ਬਾਰੇ ਨਹੀਂ ਸੋਚਿਆ ਤੇ ਸਾਨੂੰ ਬੇਸਹਾਰਾ ਹੋਣ ਦੀ ਕਗਾਰ ਤੇ ਖੜ੍ਹਾ ਕਰ ਦਿੱਤਾ। ਮੋਹਨ ਸਿੰਘ ਮਨ ਹੀ ਮਨ ਸੋਚਣ ਲੱਗੇ, ਹੁਣ ਅਸੀਂ ਕਿੱਥੇ ਜਾਵਾਂਗੇ ਜੀ? ਸਾਡਾ ਤਾਂ ਇਹ ਘਰ ਵੀ ਸਾਡੇ ਕੋਲੋਂ ਕੁਝ ਦਿਨਾਂ ਵਿੱਚ ਹੀ ਲੈ ਲਿਆ ਜਾਊਗਾ। ਗੁਰਮੀਤ ਕੌਰ ਨੂੰ ਚਿੰਤਾ ਸਤਾਉਣ ਲੱਗੀ। ਗੁਰਮੀਤ ਕੌਰੇ, ਤੂੰ ਚਿੰਤਾ ਕਿਉਂ ਕਰਦੀ ਆਂ? ਮੇਰੇ ਰਿਟਾਇਰਮੈਂਟ ਦੇ ਪੈਸੇ ਆਏ ਆ ਤੇ ਫਿਰ ਮੇਰੀ ਪੈਨਸ਼ਨ ਵੀ ਤਾਂ ਆਉਂਦੀ ਆ। ਆਪਾਂ ਦੋਵਾਂ ਦਾ ਖਰਚਾ ਬੜੇ ਆਰਾਮ ਨਾਲ ਚੱਲ ਜਾਊਗਾ। ਸਾਡੀਆਂ ਜ਼ਰੂਰਤਾਂ ਹੀ ਹੁਣ ਭਲਾ ਕਿੰਨੀਆਂ ਕੁ ਰਹਿ ਗਈਆਂ ਆ। ਜਿੱਥੋਂ ਤੱਕ ਰਹੀ ਰਹਿਣ ਦੀ ਗੱਲ, ਤਾਂ ਉਹ ਇੰਤਜ਼ਾਮ ਕਿਸੇ ਬਿਰਧ ਆਸ਼ਰਮ ਵਿੱਚ ਹੋ ਜਾਵੇਗਾ। ਕਹਿੰਦੇ ਕਹਿੰਦੇ ਮੋਹਨ ਸਿੰਘ ਦੀ ਆਵਾਜ਼ ਕੰਬਣ ਲੱਗੀ। ਮੋਹਨ ਸਿੰਘ ਗੁਰਮੀਤ ਕੌਰ ਨੂੰ ਦਿਲਾਸਾ ਦੇ ਕੇ ਬਾਹਰ ਚਲੇ ਗਏ, ਪਰ ਇਸੇ ਵਿੱਚ ਉਹਨਾਂ ਦੇ ਅੱਥਰੂ ਅੱਖਾਂ ਵਿੱਚੋਂ ਝਲਕਣ ਲੱਗੇ।
ਬੇਵਸੀ ਗੁਰਮੀਤ ਕੌਰ ਕੋਲੋਂ ਲੁਕਾ ਨਾ ਪਾਈ। ਉਹਨਾਂ ਦੇ ਅੰਦਰ ਚੱਲਦੀ ਉਥਲ-ਪੁਥਲ ਤੇ ਉਹਨਾਂ ਦੇ ਸਿਸਕਦੇ ਦਿਲ ਦੀ ਆਵਾਜ਼ ਉਹ ਸਾਫ਼ ਸੁਣ ਰਹੀ ਸੀ, ਪਰ ਇੱਕ ਦੂਜੇ ਨੂੰ ਹੌਸਲਾ ਦੇਣ ਤੋਂ ਇਲਾਵਾ ਹੋਰ ਕੁਝ ਨਹੀਂ ਬਚਿਆ ਸੀ ਉਹਨਾਂ ਦੇ ਕੋਲ। ਇੰਨੇ ਨੂੰ ਉਹਨਾਂ ਦੀਆਂ ਸੋਚਾਂ ਨੂੰ ਭੰਗ ਕਰਦੇ ਹੋਏ ਦਰਵਾਜ਼ਾ ਖੜਕ ਗਿਆ। ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਸਾਹਮਣੇ ਧੀ ਜਵਾਈ ਖੜ੍ਹੇ ਸੀ। ਆਪਣੀ ਬੇਵਸੀ ਨੂੰ ਦਿਲ ਦੇ ਕਿਸੇ ਕੋਨੇ ਵਿੱਚ ਲੁਕਾ ਕੇ ਗੁਰਮੀਤ ਕੌਰ ਉਹਨਾਂ ਨੂੰ ਅੰਦਰ ਲੈ ਆਈ। ਇੱਥੇ ਉੱਥੇ ਵੇਖਦੇ ਹੋਏ ਉਹਨਾਂ ਦੀ ਬੇਟੀ ਬੋਲੀ, ਮਾਂ, ਪਾਪਾ ਕਿਤੇ ਨਹੀਂ ਦਿਖ ਰਹੇ, ਕਿਤੇ ਗਏ ਆ? ਹਾਂ, ਬਿਰਧ ਆਸ਼ਰਮ ਗਏ ਆ, ਇਹ ਪਤਾ ਕਰਨ ਕਿ ਅਸੀਂ ਉੱਥੇ ਰਹਿ ਸਕਦੇ ਹਾਂ ਜਾਂ ਨਹੀਂ। ਗੁਰਮੀਤ ਕੌਰ ਨੇ ਗਹਿਰਾ ਸਾਹ ਲੈ ਕੇ ਭਾਰੇ ਮਨ ਨਾਲ ਇਹ ਗੱਲ ਕਹੀ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਬੇਟੀ ਜਿਵੇਂ ਹੈਰਾਨ ਹੋ ਗਈ। ਕੀ ਇਹ ਕਿਹੋ ਜਿਹੀ ਗੱਲ ਕਰਦੇ ਹੋ ਤੁਸੀਂ? ਦੋ ਬੇਟੇ ਤੇ ਇੱਕ ਬੇਟੀ ਦੇ ਹੁੰਦੇ ਹੋਏ ਇਸ ਬੁਢਾਪੇ ਵਿੱਚ ਤੁਸੀਂ ਬਿਰਧ ਆਸ਼ਰਮ ਜਾਓਗੇ? ਇਸ ਉਮਰ ਵਿੱਚ ਜਦੋਂ ਤੁਹਾਨੂੰ ਜ਼ਿਆਦਾ ਦੇਖਭਾਲ ਤੇ ਬੱਚਿਆਂ ਦੇ ਸਹਾਰੇ ਦੀ ਲੋੜ ਆ, ਤਾਂ ਤੁਸੀਂ ਬਿਰਧ ਆਸ਼ਰਮ ਜਾਣ ਦੀ ਤਿਆਰੀ ਕਰ ਰਹੇ ਹੋ? ਸਹੀ ਕਿਹਾ ਤੂੰ, ਦੋ ਬੇਟੇ, ਪਰ ਉਹ ਬੇਟੇ ਹੁਣ ਆਪਣੇ ਰਹੇ ਕਿੱਥੇ ਆ? ਇਵੇਂ ਕਹਿੰਦੇ ਹੋਏ ਗੁਰਮੀਤ ਕੌਰ ਨੇ ਆਪਣੀ ਬੇਟੀ ਨੂੰ ਸਾਰਾ ਹਾਲ ਸੁਣਾ ਦਿੱਤਾ। ਸਾਰੀਆਂ ਗੱਲਾਂ ਸੁਣ ਕੇ ਉਹਨਾਂ ਦੀ ਬੇਟੀ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ ਤੇ ਫਿਰ ਉਹ ਬੋਲੀ, ਮਾਂ, ਚਾਹੇ ਜੋ ਮਰਜ਼ੀ ਹੋਵੇ, ਪਰ ਮੇਰੇ ਹੁੰਦੇ ਹੋਏ ਤੁਸੀਂ ਬਿਰਧ ਆਸ਼ਰਮ ਬਿਲਕੁਲ ਨਹੀਂ ਜਾਓਗੇ। ਤੁਸੀਂ ਸਾਡੇ ਨਾਲ ਚੱਲੋ। ਅੱਜ ਤੋਂ ਤੁਸੀਂ ਦੋਵੇਂ ਸਾਡੇ ਨਾਲ ਹੀ ਰਹੋਗੇ। ਕੀ ਮਾਂ ਪਿਓ ਦੀ ਜ਼ਿੰਮੇਵਾਰੀ ਬਸ ਮੁੰਡਿਆਂ ਦੀ ਹੁੰਦੀ ਆ? ਕੀ ਧੀਆਂ ਮਾਂ ਪਿਓ ਨੂੰ ਆਪਣੇ ਨਾਲ ਨਹੀਂ ਰੱਖ ਸਕਦੀਆਂ? ਕਿਉਂ ਨਹੀਂ ਰੱਖ ਸਕਦੀਆਂ ਪੁੱਤ, ਜ਼ਰੂਰ ਰੱਖ ਸਕਦੀਆਂ ਆ, ਪਰ ਅਸੀਂ ਤੇਰੇ ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦੇ। ਅਸੀਂ ਤਾਂ ਆਪਣੀ ਜ਼ਿੰਦਗੀ ਜੀ ਲਈ ਆ। ਅਸੀਂ ਚਾਹੁੰਦੇ ਹਾਂ ਕਿ ਤੂੰ ਆਪਣੇ ਘਰ ਖੁਸ਼ ਰਹੇ। ਗੁਰਮੀਤ ਕੌਰ ਭਰੇ ਗਲੇ ਨਾਲ ਬੋਲੀ। ਉਦੋਂ ਹੀ ਉਹਨਾਂ ਦਾ ਜਵਾਈ ਬੋਲਿਆ, ਇਸ ਉਮਰ ਵਿੱਚ ਅਸੀਂ ਤੁਹਾਨੂੰ ਇਕੱਲਾ ਨਹੀਂ ਛੱਡ ਸਕਦੇ ਮਾਂ ਜੀ, ਮੈਂ ਵੀ ਤੁਹਾਡਾ ਪੁੱਤ ਹੀ ਹਾਂ। ਤੁਸੀਂ ਸਾਡੇ ਨਾਲ ਚੱਲੋ। ਜੇ ਤੁਸੀਂ ਸਾਡੇ ਨਾਲ ਸਾਡੇ ਘਰ ਜਾਓਗੇ ਤਾਂ ਸਾਨੂੰ ਖੁਸ਼ੀ ਹੋਊਗੀ। ਥੋੜ੍ਹੀ ਦੇਰ ਬਾਅਦ ਹੀ ਮੋਹਨ ਸਿੰਘ ਵੀ ਘਰ ਵਾਪਸ ਆ ਗਏ। ਗੁਰਮੀਤ ਕੌਰ ਤੇ ਮੋਹਨ ਸਿੰਘ ਨੂੰ ਆਪਣੀ ਧੀ ਜਵਾਈ ਦੀ ਸੋਚ ਤੇ ਬਹੁਤ ਖੁਸ਼ੀ ਹੋਈ। ਪੁੱਤਾਂ ਨੇ ਤਾਂ ਸਾਨੂੰ ਇੱਕ ਪਲ ਵਿੱਚ ਬੇਗਾਨਾ ਕਰ ਦਿੱਤਾ ਤੇ ਇੱਧਰ ਇਹ ਜਵਾਈ ਹੈ ਜੋ ਇਕੱਲਾ ਛੱਡਣਾ ਹੀ ਨਹੀਂ ਚਾਹੁੰਦਾ ਸਾਨੂੰ। ਮਨ ਹੀ ਮਨ ਦੋਵੇਂ ਸੋਚਣ ਲੱਗੇ। ਧੀ ਜਵਾਈ ਹਮਦਰਦੀ ਭਰੀਆਂ ਨਜ਼ਰਾਂ ਨਾਲ ਮਾਂ ਪਿਓ ਵੱਲ ਵੇਖਣ ਲੱਗੇ ਤੇ ਉਹਨਾਂ ਦੇ ਜਵਾਬ ਦੀ ਉਡੀਕ ਕਰਨ ਲੱਗੇ ਕਿ ਉਦੋਂ ਹੀ ਮੋਹਨ ਸਿੰਘ ਜੀ ਬੋਲੇ, ਧੀ ਦੇ ਸਹਾਰੇ ਦੀ ਲੋੜ ਨਾ ਪਵੇ, ਚਾਹੇ ਅੱਜ ਹੀ ਤੇ ਹੁਣੇ ਸਾਨੂੰ ਮੌਤ ਕਿਉਂ ਨਾ ਆ ਜਾਵੇ। ਇਵੇਂ ਜਿਊਣ ਤੋਂ ਤਾਂ ਚੰਗਾ ਹੈ ਕਿ ਰੱਬ ਸਾਨੂੰ ਆਪਣੇ ਕੋਲ ਹੀ ਬੁਲਾ ਲਵੇ। ਉਦੋਂ ਹੀ ਉਹਨਾਂ ਦੇ ਜਵਾਈ ਨੇ ਮੋਹਨ ਸਿੰਘ ਦੀਆਂ ਗੱਲਾਂ ਨੂੰ ਸਮਝਦੇ ਹੋਏ ਕਿਹਾ, ਮੈਂ ਤੁਹਾਡੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਸਮਝਦਾ ਹਾਂ ਪਾਪਾ। ਜੇ ਤੁਸੀਂ ਸਾਡੇ ਨਾਲ ਸਾਡੇ ਘਰ ਨਹੀਂ ਰਹਿਣਾ ਚਾਹੁੰਦੇ ਤਾਂ ਅਸੀਂ ਤੁਹਾਡੇ ਲਈ ਆਪਣੇ ਘਰ ਦੇ ਕੋਲ ਹੀ ਇੱਕ ਮਕਾਨ ਕਿਰਾਏ 'ਤੇ ਲੱਭ ਲੈਂਦੇ ਹਾਂ।
ਜੇ ਤੁਸੀਂ ਉੱਥੇ ਵੀ ਰਹੋਗੇ ਤਾਂ ਅਸੀਂ ਤੁਹਾਡਾ ਖਿਆਲ ਚੰਗੀ ਤਰ੍ਹਾਂ ਰੱਖ ਸਕਾਂਗੇ ਤੇ ਫਿਰ ਅਨੂ ਤੇ ਬੱਚਿਆਂ ਦਾ ਵੀ ਦਿਲ ਲੱਗਾ ਰਹੂਗਾ ਤੁਹਾਡੇ ਨਾਲ। ਤਾਂ ਮੋਹਨ ਸਿੰਘ ਜੀ ਆਪਣੇ ਜਵਾਈ ਨੂੰ ਕਹਿਣ ਲੱਗੇ, ਪੁੱਤ, ਸਾਡੇ ਪ੍ਰਤੀ ਤੇਰੀ ਸੋਚ ਤੇ ਭਾਵਨਾਵਾਂ ਦਾ ਮੈਂ ਸਨਮਾਨ ਕਰਦਾ ਹਾਂ, ਪਰ ਮੇਰਾ ਸਵਾਭਿਮਾਨ ਮੈਨੂੰ ਇਹ ਸਭ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਇੰਨਾ ਕਹਿ ਕੇ ਮੋਹਨ ਸਿੰਘ ਜੀ ਸੋਚ ਵਿੱਚ ਡੁੱਬ ਗਏ। ਕੁਝ ਦੇਰ ਬਾਅਦ ਆਪਣੀ ਪਤਨੀ ਨੂੰ ਕਹਿਣ ਲੱਗੇ, ਗੁਰਮੀਤ ਕੌਰੇ, ਮੈਂ ਜੋ ਫੈਸਲਾ ਲਿਆ ਹੈ ਆਪਣੀ ਬਚੀ ਹੋਈ ਜ਼ਿੰਦਗੀ ਲਈ, ਕੀ ਤੂੰ ਮੇਰੇ ਫੈਸਲੇ ਦੇ ਨਾਲ ਮੇਰਾ ਸਾਥ ਦੇਵੇਂਗੀ? ਜੀ, ਮੈਂ ਕਦੀ ਤੁਹਾਡਾ ਸਾਥ ਛੱਡਿਆ ਜੋ ਅੱਜ ਛੱਡਾਂਗੀ? ਮੋਹਨ ਸਿੰਘ ਦਾ ਹੱਥ ਫੜਦੇ ਹੋਏ ਗੁਰਮੀਤ ਕੌਰ ਬੋਲੀ। ਤਾਂ ਮੋਹਨ ਸਿੰਘ ਨੇ ਕਿਹਾ, ਤਾਂ ਠੀਕ ਹੈ ਗੁਰਮੀਤ, ਆਪਾਂ 2 ਦਿਨਾਂ ਬਾਅਦ ਹੀ ਬਿਰਧ ਆਸ਼ਰਮ ਚਲੇ ਜਾਵਾਂਗੇ। ਜਿਹੜਾ ਪੈਸਾ ਰਿਟਾਇਰਮੈਂਟ ਤੋਂ ਮਿਲਿਆ ਏ ਉਹ ਪੈਸੇ ਆਪਾਂ ਬਿਰਧ ਆਸ਼ਰਮ ਵਿੱਚ ਦੇ ਦੇਵਾਂਗੇ। ਗੁਰਮੀਤ ਕੌਰ ਗਹਿਰੀ ਸੋਚ ਵਿੱਚ ਡੁੱਬ ਗਈ। ਪੁੱਤਾਂ ਦੇ ਹੁੰਦੇ ਹੋਏ ਇਸ ਉਮਰ ਵਿੱਚ ਸਾਨੂੰ ਟਿਕਾਣਾ ਲੱਭਣਾ ਪੈ ਰਿਹਾ ਏ। ਸੋਚਦੇ ਸੋਚਦੇ ਕਦੀ ਆਪਣੀ ਕਿਸਮਤ ਨੂੰ ਕੋਸਦੀ ਤੇ ਕਦੀ ਪਰਵਰਿਸ਼ ਨੂੰ। ਫਿਰ ਦਰਦ ਭਰੀ ਆਵਾਜ਼ ਨਾਲ ਬੋਲੀ, ਰੱਬਾ, ਸਾਨੂੰ ਆਪਣੇ ਕੋਲ ਕਿਉਂ ਨਹੀਂ ਬੁਲਾ ਲੈਂਦਾ? ਹੁਣ ਕਰਨ ਨੂੰ ਬਚਿਆ ਹੀ ਕੀ ਹੈ ਜ਼ਿੰਦਗੀ 'ਚ? ਅਗਲੇ ਦਿਨ ਵੱਡਾ ਮੁੰਡਾ ਮਨਿੰਦਰ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਮਾਂ-ਪਿਓ ਦੇ ਘਰ ਪਹੁੰਚਿਆ। ਮਾਂ, ਪਾਪਾ, ਅੱਜ ਮੇਰੇ ਲਈ ਬਹੁਤ ਵੱਡੀ ਖੁਸ਼ੀ ਦਾ ਦਿਨ ਹੈ, ਇਹ ਲਵੋ, ਮੂੰਹ ਮਿੱਠਾ ਕਰ ਲਵੋ। ਇਵੇਂ ਕਹਿੰਦੇ ਹੋਏ ਉਹਨੇ ਮਠਿਆਈ ਦਾ ਡੱਬਾ ਆਪਣੇ ਮਾਂ-ਪਿਓ ਨੂੰ ਫੜਾਇਆ ਤਾਂ ਮੋਹਨ ਸਿੰਘ ਜੀ ਤੇ ਗੁਰਮੀਤ ਕੌਰ ਜੀ ਉਹਨੂੰ ਹੈਰਾਨੀ ਨਾਲ ਵੇਖਣ ਲੱਗੇ। ਪੁੱਛੋਗੇ ਨਹੀਂ ਇਹੋ ਜਿਹੀ ਕਿਹੜੀ ਖੁਸ਼ੀ ਦੀ ਗੱਲ ਹੈ? ਮਨਿੰਦਰ ਨੇ ਕਿਹਾ। ਤਾਂ ਮੋਹਨ ਸਿੰਘ ਜੀ ਗੰਭੀਰ ਆਵਾਜ਼ ਵਿੱਚ ਬੋਲੇ, ਇਹੋ ਨਾ ਕਿ ਤੇਰੀ ਵਿਦੇਸ਼ ਨੌਕਰੀ ਲੱਗ ਗਈ ਆ, ਹੁਣ ਤੂੰ ਉੱਥੇ ਸੈੱਟ ਹੋ ਜਾਏਂਗਾ ਤੇ ਕਾਮਯਾਬੀ ਦੇ ਸਿਖਰ ਨੂੰ ਛੂਹ ਲਏਂਗਾ। ਅਸੀਂ ਸਭ ਕੁਝ ਜਾਣਦੇ ਹਾਂ ਪੁੱਤ। ਇਵੇਂ ਕਹਿੰਦੇ ਹੋਏ ਮੋਹਨ ਸਿੰਘ ਨੇ ਮਨਿੰਦਰ ਦਾ ਅਪਾਇੰਟਮੈਂਟ ਲੈਟਰ ਉਹਨੂੰ ਫੜਾ ਦਿੱਤਾ। ਫਿਰ ਗੁਰਮੀਤ ਕੌਰ ਭਾਰੇ ਦਿਲ ਦੇ ਨਾਲ ਕਹਿਣ ਲੱਗੀ, ਪੁੱਤ, ਇਹ ਫੈਸਲਾ ਕਰਨ ਤੋਂ ਪਹਿਲਾਂ ਤੂੰ ਆਪਣੇ ਮਾਂ-ਪਿਓ ਦੇ ਬਾਰੇ ਇੱਕ ਵਾਰ ਨਹੀਂ ਸੋਚਿਆ? ਉਮਰ ਦੇ ਇਸ ਪੜਾਅ ਵਿੱਚ ਅਸੀਂ ਕਿੱਥੇ ਜਾਵਾਂਗੇ, ਕਿਵੇਂ ਜੀਵਾਂਗੇ? ਕਹਿੰਦੇ ਕਹਿੰਦੇ ਮਾਂ ਦਾ ਗਲਾ ਭਰਨ ਲੱਗਾ। ਮਨਿੰਦਰ ਤੇ ਉਹਦੀ ਪਤਨੀ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਸੀ। ਇਹ ਤੁਸੀਂ ਕੀ ਕਹਿ ਰਹੇ ਹੋ ਮਾਂ, ਮੇਰੀ ਕੁਝ ਸਮਝ ਨਹੀਂ ਆ ਰਿਹਾ। ਤਾਂ ਉਦੋਂ ਹੀ ਮਨਿੰਦਰ ਦੀ ਪਤਨੀ ਦੀ ਨਜ਼ਰ ਦੂਜੇ ਪਾਸੇ ਗਈ ਤਾਂ ਮੇਜ਼ ਤੇ ਕੁਝ ਬੈਗ ਪੈਕ ਕੀਤੇ ਹੋਏ ਪਏ ਸੀ। ਤਾਂ ਉਹ ਚੌਂਕਦੇ ਹੋਏ ਬੋਲੀ, ਤੁਸੀਂ ਕਿੱਥੇ ਜਾਣ ਦੀ ਤਿਆਰੀ ਕੀਤੀ ਹੈ? ਬਹੂ ਨੇ ਪੁੱਛਿਆ। ਤਾਂ ਗੁਰਮੀਤ ਕੌਰ ਬੋਲੀ, ਅਸੀਂ ਬਿਰਧ ਆਸ਼ਰਮ ਜਾਣ ਦਾ ਸੋਚ ਲਿਆ ਪੁੱਤ, ਹੁਣ ਤੁਸੀਂ ਪੂਰੀ ਤਰ੍ਹਾਂ ਆਜ਼ਾਦ ਹੋ, ਵਿਦੇਸ਼ ਜਾ ਕੇ ਖੂਬ ਤਰੱਕੀ ਕਰੋ। ਗੁਰਮੀਤ ਕੌਰ ਨੇ ਕਿਹਾ ਤਾਂ ਮਨਿੰਦਰ ਹੈਰਾਨ ਹੋਇਆ ਬੋਲਿਆ, ਨਹੀਂ ਮਾਂ, ਤੁਸੀਂ ਇਵੇਂ ਸੋਚ ਵੀ ਕਿਵੇਂ ਸਕਦੇ ਹੋ?
ਕਿ ਅਸੀਂ ਤੁਹਾਨੂੰ ਦੋਵਾਂ ਨੂੰ ਛੱਡ ਕੇ ਵਿਦੇਸ਼ ਚਲੇ ਜਾਵਾਂਗੇ। ਮੈਨੂੰ ਵਿਦੇਸ਼ ਨੌਕਰੀ ਲਈ ਜ਼ਰੂਰ ਆਫਰ ਮਿਲੀ ਸੀ, ਪਰ ਮੈਂ ਸਵੀਕਾਰ ਨਹੀਂ ਕੀਤੀ। ਮੋਹਨ ਸਿੰਘ ਜੀ ਹੈਰਾਨੀ ਨਾਲ ਆਪਣੇ ਮੁੰਡੇ ਵੱਲ ਵੇਖਣ ਲੱਗੇ। ਮਾਂ, ਤੁਹਾਨੂੰ ਛੱਡ ਕੇ ਵਿਦੇਸ਼ ਜਾਣਾ ਤਾਂ ਦੂਰ, ਅਸੀਂ ਤਾਂ ਦੂਜੇ ਸ਼ਹਿਰ ਨਹੀਂ ਜਾ ਸਕਦੇ। ਜਾਣਦੇ ਹੋ ਪਾਪਾ, ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਮੈਂ ਇਸੇ ਸ਼ਹਿਰ ਵਿੱਚ ਆਪਣਾ ਟਰਾਂਸਫਰ ਕਰਵਾ ਲਿਆ ਹੈ ਤੇ ਇੱਥੇ ਹੀ ਅਸੀਂ ਮਕਾਨ ਵੀ ਖਰੀਦ ਲਿਆ ਹੈ ਤਾਂ ਕਿ ਆਪਾਂ ਸਾਰੇ ਇਕੱਠੇ ਰਹਿ ਸਕੀਏ। ਇਹ ਮਠਿਆਈ ਉਸੇ ਖੁਸ਼ੀ ਵਿੱਚ ਹੈ ਤੇ ਪਾਪਾ, ਅਸੀਂ ਤੁਹਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀ, ਇਸ ਲਈ ਹਜੇ ਤੱਕ ਤੁਹਾਡੇ ਕੋਲੋਂ ਇਹ ਗੱਲ ਲੁਕਾ ਕੇ ਰੱਖੀ। ਹੁਣ ਤੁਸੀਂ ਆਪਣਾ ਬੁਢਾਪਾ ਆਪਣੇ ਪੋਤੇ ਪੋਤੀ ਦੇ ਨਾਲ ਖੁਸ਼ੀ-ਖੁਸ਼ੀ ਬਿਤਾਓ। ਬੇਟਾ ਤੇ ਬਹੂ ਦੋਵੇਂ ਆਪਣੇ ਮਾਂ-ਪਿਓ ਦੇ ਪੈਰਾਂ ਵਿੱਚ ਬਹਿ ਗਏ ਤੇ ਬੋਲੇ, ਅਸੀਂ ਤੁਹਾਡੀ ਸੇਵਾ ਦਾ ਮੌਕਾ ਚਾਹੁੰਦੇ ਹਾਂ ਪਾਪਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਨਹੀਂ ਬਲਕਿ ਅਸੀਂ ਤੁਹਾਡੇ ਨਾਲ ਰਹੀਏ। ਸਾਨੂੰ ਤੁਹਾਡੇ ਪਿਆਰ ਦੇ ਅਸ਼ੀਰਵਾਦ ਦੀ ਠੰਡੀ ਛਾਂ ਦੀ ਜ਼ਰੂਰਤ ਹੈ, ਦਿਓਗੇ ਨਾ ਤੁਸੀਂ? ਬੇਟੇ ਬਹੂ ਦੀ ਸੋਚ ਵੇਖ ਕੇ ਇੱਕ ਪਾਸੇ ਤਾਂ ਅੱਜ ਮੋਹਨ ਸਿੰਘ ਦਾ ਸੀਨਾ ਗਰਵ ਨਾਲ ਚੌੜਾ ਹੋ ਗਿਆ ਸੀ ਤੇ ਦੂਜੇ ਪਾਸੇ ਆਪਣੀ ਸੋਚ ਤੇ ਪਛਤਾਵਾ ਹੋ ਰਿਹਾ ਸੀ। ਗੁਰਮੀਤ ਕੌਰ ਆਪਣੀ ਖੁਸ਼ੀ ਦੇ ਹੰਝੂਆਂ ਨੂੰ ਰੋਕ ਨਾ ਸਕੀ। ਬੇਟੇ ਬਹੂ ਨੂੰ ਉੱਪਰ ਚੁੱਕਦੇ ਹੋਏ ਦੋਵੇਂ ਬੋਲੇ, ਪੁੱਤ, ਅੱਜ ਤੁਸੀਂ ਸਾਨੂੰ ਖੁਸ਼ ਕਰ ਦਿੱਤਾ। ਸਾਡੇ ਮਨ ਵਿੱਚ ਤਾਂ ਪਤਾ ਨਹੀਂ ਕਿਹੜੇ-ਕਿਹੜੇ ਖਿਆਲ ਆਉਣ ਲੱਗੇ ਸੀ। ਹਜੇ ਇਹ ਗੱਲਾਂ ਚੱਲ ਹੀ ਰਹੀਆਂ ਸੀ ਕਿ ਅਚਾਨਕ ਬੱਚਿਆਂ ਨੇ ਖੁਸ਼ੀ ਨਾਲ ਚਿੱਲਾਉਣਾ ਸ਼ੁਰੂ ਕਰ ਦਿੱਤਾ, ਚਾਚੂ ਆ ਗਏ, ਚਾਚੂ ਆ ਗਏ, ਚਾਚੂ ਕਿੱਥੇ ਗਏ ਸੀ ਤੁਸੀਂ? ਸਾਹਮਣੇ ਵੇਖਿਆ ਤਾਂ ਹਰਦੀਪ ਹੱਥ ਜੋੜ ਕੇ ਖੜ੍ਹਾ ਸੀ। ਉਹਦੀਆਂ ਅੱਖਾਂ ਵਿੱਚ ਅੱਥਰੂ ਸੀ। ਉਹਨੂੰ ਵੇਖਦੇ ਹੀ ਮੋਹਨ ਸਿੰਘ ਜੀ ਬੋਲੇ, ਪੁੱਤ ਤੂੰ? ਮੈਨੂੰ ਮਾਫ਼ ਕਰ ਦਿਓ ਪਾਪਾ, ਤੁਸੀਂ ਸਹੀ ਕਹਿੰਦੇ ਸੀ ਕਿ ਅਮਨ ਤੇ ਉਹਦੇ ਮਾਂ-ਪਿਓ ਮੈਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹਨ। ਮੈਂ ਤਾਂ ਉਹਦੇ ਨਾਲ ਵਿਆਹ ਕਰਨ ਲੱਗਾ ਸੀ, ਪਰ ਰਹਿ ਰਹਿ ਕੇ ਮੇਰੇ ਕੰਨਾਂ ਵਿੱਚ ਤੁਹਾਡੇ ਸ਼ਬਦ ਗੂੰਜਣ ਲੱਗੇ। ਆਪਣੇ ਰੱਬ ਸਮਾਨ ਮਾਂ-ਪਿਓ ਦਾ ਦਿਲ ਦੁਖਾ ਕੇ ਮੈਨੂੰ ਸ਼ਾਂਤੀ ਨਹੀਂ ਮਿਲ ਰਹੀ ਸੀ। ਮੇਰੀ ਅੰਤਰਾਤਮਾ ਮੈਨੂੰ ਫਟਕਾਰ ਰਹੀ ਸੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮਾਂ, ਪਾਪਾ, ਮੈਂ ਤੁਹਾਡੇ ਦੋਵਾਂ ਦੇ ਨਾਲ ਬਹੁਤ ਬੁਰਾ ਸਲੂਕ ਕੀਤਾ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਿਓ। ਇਵੇਂ ਕਹਿੰਦੇ ਹੋਏ ਹਰਦੀਪ ਗੁਰਮੀਤ ਕੌਰ ਤੇ ਮੋਹਨ ਸਿੰਘ ਦੇ ਪੈਰਾਂ ਵਿੱਚ ਡਿੱਗ ਪਿਆ। ਫਿਰ ਹਰਦੀਪ ਬੋਲਿਆ, ਪਾਪਾ, ਹੁਣ ਮੈਂ ਵਿਆਹ ਕਰੂੰਗਾ ਤਾਂ ਤੁਹਾਡੀ ਪਸੰਦ ਦੀ ਕੁੜੀ ਨਾਲ। ਦੇਰ ਆਏ ਦਰੁਸਤ ਆਏ। ਤੈਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੋ ਗਿਆ, ਇੰਨਾ ਹੀ ਬਹੁਤ ਆ ਸਾਡੇ ਲਈ। ਕਹਿੰਦੇ ਹੋਏ ਮਾਂ ਪਾਪਾ ਮੁਸਕਰਾਉਂਦੇ ਹੋਏ ਹਰਦੀਪ ਦੇ ਗਲੇ ਲੱਗ ਗਏ। ਕੀ ਗੱਲ ਹੈ ਦਾਦਾ ਜੀ, ਇੱਕ ਸੈਲਫੀ ਤਾਂ ਬਣਦੀ ਹੈ, ਹੱਥ ਵਿੱਚ ਮੋਬਾਈਲ ਫੜੇ ਹੋਏ ਬੱਚਿਆਂ ਨੇ ਕਿਹਾ ਤਾਂ ਪੂਰੇ ਘਰ ਵਿੱਚ ਹਾਸੇ ਦੀ ਆਵਾਜ਼ ਗੂੰਜਣ ਲੱਗੀ। ਅੱਜ ਮੋਹਨ ਸਿੰਘ ਦਾ ਪੂਰਾ ਪਰਿਵਾਰ ਫਿਰ ਤੋਂ ਇੱਕ ਹੋਣ ਦੀ ਖੁਸ਼ੀ ਮਨਾ ਰਿਹਾ ਸੀ ਤੇ ਗੁਰਮੀਤ ਕੌਰ ਜੀ ਪਰਮਾਤਮਾ ਨੂੰ ਵਾਰ-ਵਾਰ ਧੰਨਵਾਦ ਕਹਿ ਰਹੀ ਸੀ। ਦੋਸਤੋ, ਮਾਂ-ਪਿਓ ਮੋਹ ਦਾ ਉਹ ਸੰਘਣਾ ਰੁੱਖ ਹੈ ਜਿਹਦੀ ਛਾਂ ਵਿੱਚ ਬੱਚੇ ਮਹਿਫੂਜ਼ ਰਹਿੰਦੇ ਹਨ। ਇੱਕ ਮਾਂ-ਪਿਓ ਹੀ ਹੈ ਜਿਨ੍ਹਾਂ ਨੂੰ ਤੁਹਾਡੀ ਤਰੱਕੀ ਤੇ ਖੁਸ਼ੀ ਹੁੰਦੀ ਹੈ। ਅੱਜ ਤੁਸੀਂ ਜੋ ਕੁਝ ਵੀ ਹੋ, ਉਹਦੇ ਪਿੱਛੇ ਇਹਨਾਂ ਦਾ ਹੀ ਤਿਆਗ ਹੈ।
ਤੁਸੀਂ ਅਚਾਨਕ ਵੱਡੇ ਨਹੀਂ ਹੋ ਗਏ। ਤੁਹਾਨੂੰ ਵੱਡਾ ਕਰਨ ਵਿੱਚ ਮਾਂ ਨੇ ਆਪਣੇ ਜਿਸਮ ਨੂੰ ਸੁਕਾਇਆ ਹੈ। ਬੁੱਢੇ ਪਿਓ ਨੇ ਕੜਕਦੀ ਧੁੱਪ ਵਿੱਚ ਆਪਣੇ ਸਰੀਰ ਨੂੰ ਸਾੜਿਆ ਹੈ। ਜਿਸ ਰੁੱਖ ਨੇ ਤੁਹਾਨੂੰ ਬਚਪਨ ਵਿੱਚ ਆਪਣੀ ਛਾਂ ਦਿੱਤੀ, ਉਹਦੇ ਪੱਤੇ ਸੁੱਕਣ ਨਾ ਦਿਓ। ਉਹਨਾਂ ਨੂੰ ਵੀ ਆਪਣੇ ਮੋਹ ਤੇ ਪਿਆਰ ਦੀ ਖਾਦ ਦਵੋ ਤੇ ਆਪਣੀ ਮਿੱਠੀ ਬੋਲੀ ਤੇ ਵਿਹਾਰ ਰੂਪੀ ਪਾਣੀ ਨਾਲ ਸਿੰਜਦੇ ਰਹੋ, ਕਿਉਂਕਿ ਜਦੋਂ ਛਾਂ ਦੇਣ ਵਾਲਾ ਰੁੱਖ ਨਹੀਂ ਰਹਿੰਦਾ ਨਾ, ਤਾਂ ਵਿਹੜੇ ਵਿੱਚ ਧੁੱਪ ਆਉਣ ਲੱਗਦੀ ਹੈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।